ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਬਾਬਾ ਫਤਿਹ ਸਿੰਘ ਫੁੱਟਬਾਲ ਅਕੈਡਮੀ ਦੇ ਪ੍ਰਧਾਨ ਕਰਮਜੀਤ ਸਿੰਘ ਅਤੇ ਵਾਈਸ ਰਣਦੇਵ ਸਿੰਘ ਦੇਵੀ ਦੀ ਅਗਵਾਈ ਹੇਠ ਮਾਤਾ ਸੁੰਦਰੀ ਸਕੂਲ ਵਿਖੇ ਕਰਵਾਏ ਗਏ ਪੰਜ ਰੋਜ਼ਾ ਚੌਥੇ ਆਲ ਇੰਡੀਆ ਬਾਬਾ ਫਤਿਹ ਸਿੰਘ ਅੰਡਰ ਸਤਾਰਾਂ ਫੁੱਟਬਾਲ ਕੱਪ ਦੋ ਹਜ਼ਾਰ ਚੌਵੀ ਦੇ ਫਾਈਨਲ ਮੈਚ 'ਚ ਜਿੱਤ ਦਰਜ ਕਰਦੇ ਹੋਏ ਮਿਨਰਵਾ ਫੁੱਟਬਾਲ ਅਕੈਡਮੀ ਮੋਹਾਲੀ ਨੇ ਟਰਾਫੀ ਤੇ ਕਬਜ਼ਾ ਕਰ ਲਿਆ। ਇਸ ਮੌਕੇ ਮੁੱਖ ਮਹਿਮਾਨ ਵਜੋਂ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਲਖਵੀਰ ਸਿੰਘ ਰਾਏ ਨੇ ਸ਼ਿਰਕਤ ਕਰਦਿਆਂ ਖਿਡਾਰੀਆਂ ਨਾਲ ਜਾਣ ਪਹਿਚਾਣ ਕੀਤੀ। ਫਾਈਨਲ ਮੈਚ ਦਿੱਲੀ ਫੁੱਟਬਾਲ ਕਲੱਬ ਅਤੇ ਮਿਨਰਵਾ ਫੁੱਟਬਾਲ ਅਕੈਡਮੀ ਮੋਹਾਲੀ ਵਿਚਕਾਰ ਹੋਇਆ, ਜਿਸ ਵਿੱਚ ਦਿੱਲੀ ਨੂੰ ਮਿਨਰਵਾ ਫੁੱਟਬਾਲ ਅਕੈਡਮੀ ਨੇ ਤਿੰਨ ਇੱਕ ਨਾਲ ਹਰਾ ਕੇ ਫੁੱਟਬਾਲ ਕੱਪ ਤੇ ਕਬਜ਼ਾ ਕਰਕੇ ਇੱਕ ਲੱਖ ਗਿਆਰਾਂ ਹਜ਼ਾਰ ਰੁਪਏ ਦਾ ਇਨਾਮ ਜਿੱਤਿਆ।
ਤੇ ਸਾਰੀਆਂ ਤਿਆਰੀਆਂ ਕੀਤੀਆਂ। ਬਹੁਤ ਕੰਮ ਹੁੰਦੇ ਆ, ਇਹ ਜੋ ਆਰਗੇਨਾਈਜ਼ ਹੈਗਾ ਸਾਰਾ ਕਰਨਾ ਬੜਾ ਔਖਾ ਹੁੰਦਾ। ਜੇ ਮੈਂ ਇਕੱਲੇ ਇਕੱਲੇ ਦਾ ਨਾਮ ਲੈਣ ਲੱਗਿਆ, ਬਹੁਤ ਲੰਬੀ ਲਾਈਨ ਹੈ, ਪਰ ਫਿਰ ਵੀ ਮੈਂ ਕਵਾਂਗਾ ਵੀ ਤੁਹਾਡੀ ਬੱਲੇ ਬੱਲੇ ਆ ਜੋ ਐਡਾ ਵੱਡਾ ਤੁਸੀਂ ਕਾਰੋਬਾਰ ਆਰੰਭਿਆ ਤੇ ਚੌਥਾ ਟੂਰਨਾਮੈਂਟ ਬੜਾ ਬੇਮਿਸਾਲ ਹੋ ਨਿਬੜਿਆ। ਸੰਜੂ ਜੀ ਦਾ ਵੀ ਮੈਂ ਬਹੁਤ, ਮੈਂ ਤਾਂ ਕਹਿੰਦਾ ਧੰਨ ਆ ਵੀ ਜਿਹੜੇ ਸਵੇਰ ਤੋਂ ਸਪੀਕਰ ਤੇ ਖੜ ਜਾਂਦੇ ਆ ਕੇ ਇੰਨੇ ਜਣਿਆਂ ਦੇ ਨਾਂ ਯਾਦ ਰੱਖਦੇ ਆ। ਮੈਂ ਤਾਂ ਕਈ ਵਾਰੀ ਬਹੁਤ ਮਿਸਟੇਕਸ ਕਰ ਜਾਂਦਾ। ਇਧਰ ਮੇਰੇ ਪ੍ਰਧਾਨ ਸਾਹਿਬ ਖੜੇ ਆ, ਐਮਐਲਏ ਸਾਹਿਬ ਖੜੇ ਆ, ਦੇਵੀ ਜੀ ਖੜੇ ਨੇ, ਇਧਰ ਆਪਣੇ ਦਵਿੰਦਰ ਸਿੰਘ ਜੀ, ਹੋਰ ਸਾਰੇ ਜਿਹੜੇ ਮੈਂ ਨਾਂ ਭੁੱਲ ਵੀ ਗਿਆ ਹੋਵਾਂ, ਇੱਧਰ ਭਾਜੀ ਖੜੇ ਨੇ ਸਾਰੇ, ਸਾਰੇ ਮੇਰੇ ਬਹੁਤ ਸਤਿਕਾਰਯੋਗ ਨੇ। ਪਰ ਮੇਰੀ ਇੱਕ ਬੇਨਤੀ ਆ, ਇਹ ਜੋ ਟੂਰਨਾਮੈਂਟ ਹੈ ਇਹ ਸਭ ਤੋਂ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਦੇ ਨਾਂ ਤੇ ਕਰਾਇਆ ਜਾਂਦਾ ਹੈ। ਮੇਰੀ ਰਿਕੁਐਸਟ ਹੈ ਇੱਥੋਂ ਦੇ ਲੋਕਲ ਸਾਰੇ ਬੱਚਿਆਂ ਨੂੰ, ਸਾਰੇ ਸਕੂਲਾਂ ਦੇ ਬੱਚਿਆਂ ਨੂੰ ਜਿਹੜੇ ਅੰਡਰ ਸਤਾਰਾਂ ਪਲੇ ਕਰਦੇ ਆ, ਵੀ ਗੁਰਸਿੱਖ ਬੱਚੇ ਵੀ ਆਉਣ, ਕਿਉਂਕਿ ਇਹ ਚੀਜ਼ ਦਾ ਇੱਕ ਸਿਰਫ ਟੂਰਨਾਮੈਂਟ ਕਰਾਉਣ ਤੱਕ ਮਤਲਬ ਨਹੀਂ, ਸਪੋਰਟਸਮੈਨਸ਼ਿਪ ਤਾਂ ਪੱਕੀ ਹੈਗੀ ਹੈਗੀ ਹੈ, ਨਾਲ ਦੀ ਨਾਲ ਇਹ ਵੀ ਚੀਜ਼ ਹੈਗੀ ਹੈ ਅਸੀਂ ਕਰਾ ਕਿਹਦੇ ਲਈ ਲਏ। ਅਸੀਂ ਉਹਨਾਂ ਦੇ ਜਨਮ ਦਿਨ ਨੂੰ ਮੁੱਖ ਰੱਖਦੇ ਹੋਏ ਬਾਬਾ ਫਤਿਹ ਸਿੰਘ ਜੀ ਦੇ ਜਨਮ ਦਿਹਾੜੇ ਦੇ ਉੱਤੇ ਇਹ ਦਿਨ ਰੱਖਿਆ।
ਵੀ ਬੱਚਿਆਂ ਨੂੰ ਉਤਸ਼ਾਹ ਮਿਲੇ, ਅਸੀਂ ਬੱਚਿਆਂ ਨੂੰ ਗਾਈਡ ਕਰ ਸਕੀਏ। ਮੇਰੇ ਪਤਵੰਤੇ ਸੱਜਣ ਜਿੰਨੇ ਵੀ ਨਿਊਜ਼ ਵਾਲੇ ਇੱਥੇ ਪਹੁੰਚੇ ਹਨ, ਉਹ ਸਾਡਾ ਇਹ ਮੈਸੇਜ ਜ਼ਰੂਰ ਦੇਣ ਤਾਂ ਕਿ ਸਾਡੇ ਇਸ ਲੋਕਲ ਏਰੀਏ ਦੇ ਵੀ ਐਡਾ ਵੱਡਾ ਥੰਮ, ਦੁਨੀਆ ਦੀ ਸਭ ਤੋਂ ਮਸ਼ਹੂਰ ਧਰਤ, ਸਭ ਤੋਂ ਮਹਿੰਗੀ ਧਰਤ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੇ ਇਸ ਮਹਾਨ ਸਥਾਨ ਤੇ ਹੋਰ ਰੌਣਕਾਂ ਲੱਗਣ। ਮੈਂ ਬਹੁਤਾ ਸਮਾਂ ਨਹੀਂ ਲੈਣਾ, ਮੈਂ ਵੀ ਅਗਲੇ ਥਾਂ ਜਾਣਾ ਹੈ।
ਵੀਰਾਂ ਨਾਲ ਮਿਲ ਕੇ ਜੋ ਸਾਡੀ ਡਿਊਟੀ ਲਾਈ ਸੀ, ਚਾਹੇ ਉਹ ਬਾਉਂਡਰੀ ਵਾਲ ਦੀ ਸੀ, ਚਾਹੇ ਕੋਈ ਹੋਰ, ਉਹ ਸਾਰੀ ਪੂਰੀ ਕੀਤੀ। ਤੇ ਅੱਜ ਅਸੀਂ ਇਹਨਾਂ ਨਾਲ ਵਾਅਦਾ ਕਰਕੇ ਚੱਲੇ ਆ, ਜੋ ਇਹਨਾਂ ਨੇ ਸਾਨੂੰ ਹੁਕਮ ਲਾਇਆ ਕਿ ਇੱਥੇ ਟਾਇਲਟਸ ਔਰ ਸਟੇਡੀਅਮ ਦੇ ਉੱਪਰ ਛੱਤ ਔਰ ਜੋ ਵੀ ਲਾਈਟਿੰਗ ਦਾ ਪ੍ਰਬੰਧ, ਉਹ ਮੈਂ ਵਿਸ਼ਵਾਸ ਦਵਾਉਣਾ ਕਿ ਆਉਂਦੇ ਸਾਲ ਤੱਕ ਮਾਨਯੋਗ ਸਰਦਾਰ ਭਗਵੰਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਵਿੱਚ ਅਸੀਂ ਕੰਪਲੀਟ ਕਰਾਂਗੇ। ਔਰ ਆਪਣੇ ਨੌਜਵਾਨਾਂ ਨੂੰ, ਜਿਵੇਂ ਅੱਜ ਤੁਸੀਂ ਦੇਖ ਰਹੇ ਹੋ, ਬਹੁਤ ਵਧੀਆ ਗਰਾਊਂਡ ਬਣਿਆ ਚੌਥੇ ਫੁੱਟਬਾਲ ਟੂਰਨਾਮੈਂਟ ਤੇ, ਅਗਲੇ ਸਾਲ ਅਸੀਂ ਇਹਨੂੰ ਹੋਰ ਵੀ ਵਧੀਆ ਬਣਾ ਕੇ ਸਾਡੇ ਨੌਜਵਾਨਾਂ ਨੂੰ ਸਮਰਪਿਤ ਕਰਾਂਗੇ ਤਾਂ ਕਿ ਉਹ ਨਸ਼ਿਆਂ ਤੋਂ ਦੂਰ ਹੋ ਸਕਣ ਅਤੇ ਸ਼ਹੀਦਾਂ ਦੀ ਮਹਾਨ ਧਰਤੀ ਦਾ ਨਾਂ ਪੂਰੇ ਦੁਨੀਆ ਦੇ ਵਿੱਚ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।